ਯੁਵਕ ਸੇਵਾਵਾਂ ਕਲੱਬ ਭੁੱਲਾਰਾਈ ਵੱਲੋਂ ਕਲੱਬ ਦੇ ਪ੍ਰਧਾਨ ਜਸ਼ਨਪ੍ਰੀਤ ਦੀ ਦੇਖਰੇਖ ਹੇਠ ਨਸ਼ਾਖੋਰੀ ਵਿਰੁੱਧ ਜਾਗਰੂਕਤਾ ਪ੍ਰੋਗਰਾਮ ਸਥਾਨਕ ਗੁਰੂ ਨਾਨਕ ਮਿਸ਼ਨ ਨੇਤਰਹੀਣ ਤੇ ਬਿਰਧ ਆਸ਼ਰਮ ਸਪਰੋੜ ਵਿਖੇ ਕਰਵਾਇਆ ਗਿਆ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸਹਾਇਕ ਡਾਇਰੈਕਟਰ ਰਵੀ ਦਾਰਾ, ਯੁਵਕ ਸੇਵਾਵਾਂ ਵਿਭਾਗ ਕਪੂਰਥਲਾ ਨੇ ਸ਼ਿਰਕਤ ਕੀਤੀ। ਮੌਕੇ ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ, ਸਾਹਿਬਜੀਤ ਸਾਬੀ, ਮਨਦੀਪ ਬਾਸੀ, ਰਾਕੇਸ਼ ਕੋਛੜ, ਨਰਿੰਦਰ ਸਿੰਘ ਸੈਣੀ, ਜਸ਼ਨਜੀਤ ਸਿੰਘ, ਰਾਜਕੁਮਾਰ ਰਾਜਾ, ਜਸ਼ਨ ਮਹਿਰਾ, ਜਗਜੀਤ ਸਿੰਘ ਸੇਠ, ਗੁਲਸ਼ਨ ਕਪੂਰ, ਮੈਡਮ ਤਨੂਨ, ਮੈਡਮ ਸਪਨਾ ਸ਼ਾਰਦਾ, ਮੈਡਮ ਆਸ਼ੂ ਬੱਗਾ, ਮੈਡਮ ਗੁਰਜੀਤ ਕੌਰ, ਪ੍ਰਾਚੀ, ਕਾਜਲ, ਮੋਨਿਕਾ, ਭਾਰਤੀ, ਖੁਸ਼ੀ, ਮਨਜਿੰਦਰ, ਸੁਰਖਾਬ, ਰੇਣੂ, ਕਾਂਤਾ, ਰਾਧਿਕਾ, ਤਰਨਪ੍ਰੀਤ, ਮਹਿਕਪ੍ਰੀਤ, ਮੁਸਕਾਨ, ਅਰਾਧਨਾ, ਸਿੰਮੀ, ਲਵਪ੍ਰੀਤ, ਕਵਿਤਾ, ਵੰਦਨਾ, ਹਰਜੀਤ, ਨੀਲਮ, ਰਿੰਕੀ, ਰੀਤਿਕਾ, ਨਿਡਰਪਾਲ ਆਦਿ ਹਾਜ਼ਰ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਉਸ ਵੇਲੇ ਜਿੰਨੇ ਵੀ ਆਸੇ-ਪਾਸੇ ਦੀਆਂ ਕੰਧਾਂ ਸੀਗੀਆਂ, ਉਹ ਸਾਰੀਆਂ ਕੰਬ ਗਈਆਂ ਸੀ। ਦੁਨੀਆ ਵਿੱਚ ਸਭ ਤੋਂ ਵੱਡਾ ਜਿਗਰਾ ਮੈਂ ਮੰਨਦਾ ਕਿ ਜੇ ਅਸੀਂ ਮੰਨਦੇ ਕਿ ਪਰਮਾਤਮਾ ਦਾ ਆ, ਜਿਹਨੂੰ ਕੋਈ ਫਰਕ ਨਹੀਂ ਪੈਂਦਾ ਭੁਚਾਲਾਂ ਦਾ, ਤੂਫਾਨਾਂ ਦਾ, ਹਨੇਰੀਆਂ ਦਾ, ਉਹਦਾ ਦਿਲ ਵੀ ਕੰਬਿਆ ਹੋਣਾ ਉਸ ਦਿਨ ਵੀ ਘਰੋਂ ਤਾਂ ਕਿਸੇ ਨੌਕਰੀ ਤੇ ਗਿਆ ਸੀ, ਪਰ ਇਹ ਕੂੜੇ ਦੇ ਢੇਰ ਦੇ ਉੱਪਰ ਡਿੱਗਿਆ ਪਿਆ ਨਸ਼ੇ ਦਾ ਟੀਕਾ ਲਾ ਕੇ। ਔਰ ਉਸ ਵੇਲੇ ਮੇਰੇ ਮਨ ਦੇ ਵਿੱਚ ਇੱਕ ਖਿਆਲ ਆਇਆ ਕਿ ਇਹ ਉਹੀ ਬੱਚਾ ਹੋਣਾ ਹੈ ਜਿਹੜਾ ਛੋਟੇ ਹੁੰਦੇ ਜਦੋਂ ਸਰਕਾਰੀ ਸਕੂਲ 'ਚ ਪੜ੍ਹਦਾ ਹੋਣਾ ਆ, ਔਰ ਉਹਦੀ ਮਾਂ ਕਹਿੰਦੀ ਸੀ ਵੀ ਤੇਰੇ ਅੱਜ ਕੁਛ ਟੀਕੇ ਲੱਗਣੇ ਆ, ਔਰ ਇਹ ਬੱਚਾ ਟੀਕੇ ਤੋਂ ਭੱਜਦਾ ਹੋਣਾ ਹੈ ਉਸ ਵੇਲੇ। ਐਦਾਂ ਦੀ ਕਿਹੜੀ ਗੱਲ ਬਣ ਗਈ, ਇਦਾਂ ਦੀ ਕਿਹੜੀ ਸਮੱਸਿਆ ਆ ਗਈ, ਇਦਾਂ ਦੀ ਕਿਹੜੀ ਚਿੰਤਾ ਬਣ ਗਈ ਕਿ ਉਹ ਬੱਚਾ ਜਿਹੜਾ ਛੋਟੇ ਹੁੰਦੇ ਟੀਕੇ ਤੋਂ ਭੱਜਦਾ ਸੀ, ਵੱਡੇ ਹੋ ਕੇ ਉਹਦੀ ਮੌਤ ਹੀ ਟੀਕਾ ਲਾ ਕੇ ਹੋਈ ਔਰ ਖੁਦ ਦੇ ਲਾਏ ਹੋਏ ਟੀਕੇ ਨਾਲ। ਸੋ ਇੱਕ ਗੀਤ ਮੈਂ ਲਿਖਿਆ ਸੀ, ਮੈਂ ਆਪਣੇ ਗੀਤ ਦੀ ਸ਼ੁਰੂਆਤ ਉਸੇ ਸਬਜੈਕਟ ਤੋਂ ਕਰਨ ਜਾ ਰਿਹਾ। ਮਾਂ ਕੀ ਕਹਿੰਦੀ ਆ? ਵੇ ਨਿੱਕੇ ਹੁੰਦਿਆਂ ਤਾਂ ਤੂੰ ਟੀਕੇ ਕੋਲੋਂ ਭੱਜਦਾ ਸੈਂ, ਹੁਣ ਤੂੰ ਲਾ ਲਾ ਟੀਕੇ ਸੁੰਨ ਕੀਤੀਆਂ ਬਾਹਾਂ ਓਏ। ਜਿੰਦੜੀ ਮਾਪਿਆਂ ਦੀ ਤੂੰ ਸੂਲਾਂ ਉੱਤੇ ਟੰਗੀ ਓਏ, ਲਾਸ਼ ਨੂੰ ਹੱਥ ਵਿੱਚ ਫੜ ਫੜ ਤੇਰੀ ਮਾਰਨ ਧਾਹਾਂ ਓਏ। ਵੇ ਤੂੰ ਵਿੱਚ ਜਵਾਨੀ ਕਿਹੜੇ ਰਾਹੇ ਪੈ ਗਿਆ ਓਏ, ਕਿਹੜੀ ਉਮਰੇ ਸੋਹਣਿਆ ਬੰਦ ਕਰ ਬੈਠਾ ਸਾਹਾਂ ਓਏ। ਵੇ ਨਿੱਕੇ ਹੁੰਦਿਆਂ ਤਾਂ ਤੂੰ ਟੀਕੇ ਕੋਲੋਂ ਭੱਜਦਾ ਸੈਂ, ਹੁਣ ਤੂੰ ਲਾ ਲਾ ਟੀਕੇ ਸੁੰਨ ਕੀਤੀਆਂ ਬਾਹਾਂ ਓਏ। ਚਿੱਟਾ ਪੀ ਪੀ ਚਿੱਟਾ ਰੰਗ ਤੂੰ ਕਾਲਾ ਕਰ ਬੈਠਾ, ਜ਼ਿੰਦਗੀ ਵਿੱਚ ਤੂੰ ਇਹ ਕੀ ਕਾਲਾ ਮਾਲਾ ਕਰ ਬੈਠਾ। ਵੇ ਤੂੰ ਜਿਹੜੀ ਪੌੜੀ ਚੜ੍ਹ ਗਿਆ ਸੱਜਣਾ ਮਸਤ ਹੋ ਕੇ, ਵੇ ਤੈਨੂੰ ਉਸ ਪੌੜਿਓਂ ਦੱਸ ਦੇ ਕਿੱਦਾਂ ਲਾਹਾਂ ਓਏ। ਵੇ ਨਿੱਕੇ ਹੁੰਦਿਆਂ ਤਾਂ ਤੂੰ ਟੀਕੇ ਕੋਲੋਂ ਭੱਜਦਾ ਸੈਂ, ਹੁਣ ਤੂੰ ਲਾ ਲਾ ਟੀਕੇ ਸੁੰਨ ਕੀਤੀਆਂ ਬਾਹਾਂ ਓਏ। ਮਹੀਨਾ ਪਹਿਲਾਂ ਜਿਹੜੀ ਸੱਜ ਵਿਆਹੀ ਆਈ ਓਏ, ਖੌਰੇ ਰੱਬ ਤੋਂ ਡਾਢੀ ਕਿਸਮਤ ਉਹਨੇ ਲਿਖਾਈ ਓਏ। ਜਿਹੜਾ ਨਾਨਕਿਆਂ ਨੇ ਪਾਇਆ ਚੂੜਾ ਸ਼ਗਨਾਂ ਦਾ, ਦੱਸ ਦੇ ਉਸ ਚੂੜੇ ਨੂੰ ਹੱਥੀਂ ਕਿੱਦਾਂ ਲਾਹਾਂ ਓਏ। ਵੇ ਨਿੱਕੇ ਹੁੰਦਿਆਂ ਤਾਂ ਤੂੰ ਟੀਕੇ ਕੋਲੋਂ ਭੱਜਦਾ ਸੈਂ, ਹੁਣ ਤੂੰ ਲਾ ਲਾ ਟੀਕੇ ਨੀਲੀਆਂ ਕੀਤੀਆਂ ਬਾਹਾਂ ਓਏ। ਚੜ੍ਹੀ ਜਵਾਨੀ ਅੱਖ ਮਸਤਾਨੀ ਕਰ ਗਿਆ ਫਾਨੀ ਓਏ, ਕਰਕੇ ਜਿੰਦੜੀ ਘੋਰ ਵੀਰਾਨੀ ਦੇ ਗਿਆ ਹਾਨੀ ਓਏ। ਇਹ ਤਾਂ ਮਰ ਗਿਆ, ਭਾਂਡੇ ਵੜ ਗਿਆ, ਨਵੇਂ ਬਚਾ ਲੋ ਓਏ। ਲੋਕੀ ਘਰ ਘਰ ਬਹਿ ਕੇ ਕਰਦੇ ਅੱਜ ਸਲਾਹਾਂ ਓਏ। ਵੇ ਨਿੱਕੇ ਹੁੰਦਿਆਂ ਤਾਂ ਤੂੰ ਟੀਕੇ ਕੋਲੋਂ ਭੱਜਦਾ ਸੈਂ, ਹੁਣ ਤੂੰ ਲਾ ਲਾ ਟੀਕੇ ਸੁੰਨ ਕੀਤੀਆਂ ਬਾਹਾਂ ਓਏ। ਹੁਣ ਤੂੰ ਲਾ ਲਾ ਟੀਕੇ ਸੁੰਨ ਕੀਤੀਆਂ ਬਾਹਾਂ ਓਏ।
ਜੈ ਸਿਆ ਰਾਮ। ਮੰਚ ਤੇ ਉਪਸਥਿਤ ਗਣਮਾਨਯ ਔਰ ਮੇਰੇ ਸਾਹਮਣੇ ਬੈਠੇ ਬੱਚਿਓ, ਮੇਰੇ ਸਾਥੀਓ, ਬੜਾ ਵਧੀਆ ਉਪਰਾਲਾ ਯੁਵਕ ਸੇਵਾਵਾਂ ਕਲੱਬ ਦਾ, ਇਹਨਾਂ ਨੇ ਨਸ਼ਿਆਂ ਦੇ ਵਿਰੁੱਧ ਤੁਹਾਨੂੰ ਇਹ ਜਾਗਰੂਕ ਕਰ ਰਹੇ ਆ। ਜਿਸ ਤਰ੍ਹਾਂ ਕਿ ਗੋਗਲਾ ਜੀ ਨੇ ਤੁਹਾਨੂੰ ਦੱਸਿਆ ਕਿ ਨਸ਼ਾ ਬੇਟਾ ਕਿਸੇ ਵੀ ਚੀਜ਼ ਦਾ ਹੋ ਸਕਦਾ। ਨਸ਼ਾ ਆਪਾਂ ਪੜ੍ਹਾਈ ਦਾ ਵੀ ਕਰ ਸਕਦੇ ਹਾਂ, ਪੋਜ਼ਿਟਿਵ ਮਾਈਂਡ ਲੈ ਕੇ, ਨਸ਼ਾ ਆਪਾਂ ਖਾਣੇ ਦਾ ਵੀ, ਨਸ਼ਾ ਆਪਾਂ ਘੋਲਣ ਦਾ ਵੀ, ਨਸ਼ਾ ਆਪਾਂ ਖੇਡਣ ਦਾ ਵੀ ਕਰ ਸਕਦੇ ਹਾਂ। ਲੇਕਿਨ ਕਈ ਨਸ਼ੇ ਇੱਦਾਂ ਦੇ ਆ ਕਿ ਜਿਹੜੇ ਕੋਹੜ ਬਣ ਜਾਂਦੇ ਆ। ਉਹ ਨਸ਼ੇ ਜਿਹੜੇ ਆ, ਮਾਂ ਦਾ ਪੁੱਤ, ਪਤਨੀ ਦਾ ਪਤੀ ਔਰ ਭੈਣਾਂ ਦਾ ਭਰਾ ਜਿਹੜਾ ਗਵਾ ਦਿੰਦੇ ਆ। ਅੱਜ ਕੱਲ੍ਹ ਜਿਹੜਾ ਪੰਜਾਬ ਗੌਰਮੈਂਟ ਨੇ ਇਹਨਾਂ ਦੇ ਵਿਰੁੱਧ ਜਿਹੜਾ ਗੌਰਮੈਂਟ ਨੇ ਛੇੜਿਆ ਨਸ਼ਾ, ਸਾਰੀਆਂ ਜਿਹੜੀਆਂ ਸੇਵਾਵਾਂ ਹੈਗੀਆਂ, ਸਾਰੀਆਂ ਜਿਹੜੀਆਂ ਕਲੱਬਾਂ ਹੈਗੀਆਂ ਜਾਂ ਜਿਹੜੇ ਕੰਮ ਕਰਦੇ ਆ ਲੋਕਾਂ ਦੇ ਹਿੱਤ ਦੇ ਵਿੱਚ, ਉਹ ਇੱਦਾਂ ਦੇ ਸੈਮੀਨਾਰ ਲਗਾ ਰਹੇ ਆ। ਸੋ ਮੈਂ ਤੁਹਾਨੂੰ ਇਹ ਅਪੀਲ ਕਰਦਾ ਬੇਟਾ ਕਿ ਆਪਾਂ ਨਸ਼ਾ ਜ਼ਰੂਰ ਕਰਨਾ, ਲੇਕਿਨ ਨਸ਼ਾ ਕਰਨਾ ਆਪਾਂ ਲੋਕਾਂ ਦੀ ਸੇਵਾ ਕਰਨ ਦਾ, ਪੜ੍ਹਾਈ ਦਾ, ਖਾਣ ਦਾ, ਵਧੀਆ ਪਾਉਣ ਦਾ, ਇੱਦਾਂ ਦੇ ਪੋਜ਼ਿਟਿਵ ਮਾਈਂਡ ਦੇ ਨਸ਼ੇ ਕਰਨੇ ਆ, ਨਾ ਕਿ ਜਿਹੜੇ ਤਾਂ ਸਾਡੇ ਭੈਣ ਭਰਾ ਆ, ਸਾਡੇ ਕੋਈ ਭਰਾ ਹੈਗਾ ਜਾਂ ਸਾਡਾ ਕੋਈ ਹੋਰ ਰਿਸ਼ਤੇਦਾਰ ਆ, ਉਹ ਨਸ਼ਾ ਕਰ ਰਹੇ ਆ, ਆਪਾਂ ਉਹਨਾਂ ਨੂੰ ਇਸ ਨਸ਼ੇ ਦੇ ਕੋਹੜ ਤੋਂ ਹਟਾਉਣਾ ਆ। ਮੈਂ ਤੁਹਾਨੂੰ ਜਿਹੜਾ ਦੱਸਦਾ ਕਿ ਮੈਂ ਪਿਛਲੇ ਦਿਨਾਂ ਕੁਝ ਮਹੀਨਾ ਕੁ ਪਹਿਲਾਂ ਕੈਨੇਡਾ ਸੀਗਾ। ਕੈਨੇਡਾ ਗੌਰਮੈਂਟ ਨੇ ਕੁਝ ਸਾਲ ਪਹਿਲਾਂ 250 ਗ੍ਰਾਮ ਨਸ਼ਾ ਜਿਹੜਾ ਉਹ ਲੀਗਲ ਕਰਤਾ ਸੀ। ਉਹ ਲੀਗਲ ਕਰਨ ਦੇ ਨਾਲ ਕੀ ਹੋਇਆ ਕਿ ਉੱਥੇ ਆਮ ਜਿਹੜਾ ਵੀ ਵਿਅਕਤੀ ਆ ਜਾਂ ਇੱਥੋਂ ਆਪਣੇ ਯੂਥ ਗਏ ਆ, ਉਹਨਾਂ ਨੇ ਜੇਬ 'ਚ ਪਾ ਕੇ ਘੁੰਮਣਾ ਔਰ ਨਸ਼ਾ ਸ਼ੁਰੂ ਕਰ ਦਿੱਤਾ। ਹੁਣ ਗੌਰਮੈਂਟ ਕੋਲ ਉੱਥੇ ਸਾਂਭ ਨਹੀਂ ਹੋ ਰਿਹਾ, ਦੁਬਾਰਾ ਉਹਨਾਂ ਨੇ ਇਸ ਚੀਜ਼ ਨੂੰ ਬੈਨ ਕੀਤਾ। ਉੱਥੇ ਨਸ਼ਿਆਂ ਦੇ ਵਿਰੁੱਧ ਜਿਹੜੀ ਤੁਸੀਂ ਗਲੀਆਂ ਦੀ ਇੰਨੇ ਵਧੀਆ ਵਧੀਆ ਉੱਥੇ ਬਣੇ ਹੋਏ ਆ ਸਾਰੇ ਸੜਕਾਂ ਸੁੜਕਾਂ, ਉੱਥੇ ਸੜਕਾਂ ਦੇ ਕਿਨਾਰੇ ਨਸ਼ੇ ਵਾਲੇ ਬੈਠੇ ਆ, ਉਹ ਸ਼ਰੇਆਮ ਨਸ਼ਾ ਪੀ ਕੇ ਉਹ ਡਿੱਗੇ ਹੁੰਦੇ ਉੱਥੇ। ਉਹਨਾਂ ਲਈ ਸਪੈਸ਼ਲ ਉੱਥੇ ਪੁਲਿਸ ਰੱਖੀ ਆ, ਆਮ ਪੁਲਿਸ ਉਹਨਾਂ ਨੂੰ ਨਹੀਂ ਦੇਖਦੀ, ਕਿਉਂਕਿ ਉਹ ਤੁਰੇ ਜਾਂਦੇ ਉਹਨੂੰ ਟੀਕਾ ਲਗਾ ਦਿੰਦੇ ਜਾਂ ਉਹਨਾਂ ਕੋਲ ਚੀਜ਼ ਮੰਗਦੇ ਆ। ਸੋ ਇਹ ਕੋਹੜ ਦਾ ਨਸ਼ਾ ਆਪਾਂ ਹਟਾਉਣਾ ਆ। ਬਹੁਤਾ ਨਾ ਮੈਂ ਕਹਿੰਦਾ, ਇਹੀ ਕਹੂੰਗਾ ਕਿ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ।
ਤੋ ਅੱਜ ਇਸ ਪਵਿੱਤਰ ਸਥਾਨ ਦੇ ਉੱਪਰ ਬੈਠ ਕੇ ਜਿਹੜਾ ਹੈ ਬੱਚਿਓ, ਤੁਹਾਡੇ ਸਭ ਦੀ ਇੱਕ ਜ਼ਿੰਮੇਵਾਰੀ ਜਿਹੜੀ ਹੈ, ਆਪਾਂ ਸਭ ਨੇ ਇੱਕ ਜ਼ਿੰਮੇਵਾਰੀ ਲੈਣੀ ਹੈ, ਇੱਕ ਪਲੇਜ, ਇੱਕ ਸਹੁੰ ਚੁੱਕਣੀ ਹੈ ਕਿ ਇਹ ਜਿਹੜੀ ਅਲਾਮਤ ਹੈ, ਇਸ ਅਲਾਮਤ ਦਾ ਕਫਨ ਜਿਹੜਾ ਵਾ, ਉਹਦੇ ਆਖਰੀ ਕਿੱਲ ਜਿਹੜਾ ਆਪਾਂ ਠੋਕਣਾ। ਲੇਕਿਨ ਇਹ ਲੜਾਈ ਸੌਖੀ ਨਹੀਂ ਹੈ। ਜਿਸ ਲੜਾਈ ਦੇ ਲਈ ਸਮੂਹ ਜਿਹੜਾ ਗਵਰਨਮੈਂਟ ਡਿਪਾਰਟਮੈਂਟ ਜਿਹੜੇ ਆ ਲੜ ਰਹੇ ਆ, ਤੇ ਇਸ ਦਾ ਮਤਲਬ ਹੈ ਕਿ ਉਹ ਦੁਸ਼ਮਣ ਕਾਫੀ ਵੱਡਾ ਵਾ। ਔਰ ਇਸ ਦੁਸ਼ਮਣ ਦਾ ਵੈਕਟਰ ਜਾਂ ਕੈਰੀਅਰ ਜਿਹੜਾ ਵਾ, ਉਹ ਸਾਡੇ ਵਿੱਚੋਂ ਹੀ ਆ, ਸਮਾਜ ਦੇ ਵਿੱਚੋਂ। ਇਸ ਕਰਕੇ ਆਪਣਿਆਂ ਦੇ ਨਾਲ ਲੜਨਾ ਬੜਾ ਔਖਾ ਹੁੰਦਾ, ਨਹੀਂ ਤਾਂ ਦੂਰ ਦੁਸ਼ਮਣ ਬੈਠਾ ਹੋਵੇ, ਕਿਉਂ ਦਾਰਾ ਜੀ, ਇੱਕ ਤੋਪ ਦਾਗ ਕੇ ਜਿਹੜਾ ਵਾ ਉਹਨੂੰ ਮਾਰ ਦਈਏ, ਲੇਕਿਨ ਇਹ ਦੁਸ਼ਮਣ ਅੰਦਰਲੇ ਪਾਸੇ ਬੈਠਾ। ਇਹ ਦੁਸ਼ਮਣ ਦੇ ਰੂਪ ਜਿਹੜਾ ਵਾ, ਜਿਸ ਤਰ੍ਹਾਂ ਵਾਇਰਸ ਹੁੰਦਾ, ਉਹ ਵਾਇਰਸ ਬੜੇ ਰੂਪ ਬਦਲਦਾ। ਇਸ
ਇੱਕ ਬਹੁਤ ਹੀ ਗੰਭੀਰ ਮਾਮਲੇ ਲਈ ਇੱਥੇ ਇਕੱਠੇ ਹੋਏ ਹਾਂ, ਜੋ ਕਿ ਹੈ ਨਸ਼ਾ। ਨਸ਼ਾ ਇੱਕ ਆਦਤ ਹੀ ਨਹੀਂ, ਬਲਕਿ ਇਹ ਆਸਤਾ ਆਸਤਾ ਸਾਡੀ ਜ਼ਿੰਦਗੀ ਨੂੰ, ਸਾਡੇ ਸਮਾਜ ਨੂੰ ਤਬਾਹ ਕਰ ਰਿਹਾ ਹੈ। ਨਸ਼ਾ ਉਹ ਅੰਧੀ ਰਾਹ ਹੈ ਜੋ ਪਰਿਵਾਰਾਂ ਨੂੰ ਤੋੜਦਾ ਹੈ, ਜ਼ਿੰਦਗੀ ਨੂੰ ਮਾਰਦਾ ਹੈ, ਨੌਜਵਾਨੀ ਨੂੰ ਮਾਰਦਾ ਹੈ ਅਤੇ ਸਮਾਜ ਨੂੰ ਖੋਖਲਾ ਕਰਦਾ ਹੈ। ਸਿਰਫ ਇੱਕ ਨਸ਼ੀਲਾ ਕਦਮ ਸਾਡੀ ਇੱਕ ਪੂਰੀ ਜ਼ਿੰਦਗੀ ਖਰਾਬ ਕਰ ਸਕਦਾ ਹੈ। ਅੱਜ ਲੋੜ ਹੈ ਕਿ ਅਸੀਂ ਨਸ਼ੇ ਦੇ ਖਿਲਾਫ ਆਵਾਜ਼ ਉਠਾਈਏ, ਪਰ ਇਹ ਸਿਰਫ ਪੁਲਿਸ ਜਾਂ ਸਰਕਾਰਾਂ ਦੀ ਜ਼ਿੰਮੇਵਾਰੀ ਨਹੀਂ, ਸਾਡੀ, ਤੁਹਾਡੀ, ਅਸੀਂ ਸਾਰਿਆਂ ਦੀ ਜ਼ਿੰਮੇਵਾਰੀ ਹੈ। ਆਓ ਨੌਜਵਾਨੀ ਨੂੰ ਸਿਖਾਈਏ ਕਿ ਨਸ਼ੇ ਵਿੱਚ ਨਹੀਂ, ਬਲਕਿ ਕਲਮ ਵਿੱਚ ਤਾਕਤ ਹੁੰਦੀ ਹੈ। ਜੇ ਤੁਹਾਨੂੰ ਤੁਹਾਡੇ ਸਾਹਮਣੇ ਕੋਈ ਵੀ ਇਨਸਾਨ ਜਾਂ ਕੋਈ ਵੀ ਪ੍ਰਾਣੀ ਲੱਭਦਾ ਹੈ ਜੋ ਨਸ਼ਾ ਕਰੇ, ਤੁਸੀਂ 1446 ਤੇ ਕੰਪਲੇਨ ਕਰ ਸਕਦੇ ਹੋ। ਸਾਡੀ ਅਸਲ ਸ਼ਨਾਖਤ ਨਸ਼ੇ ਵਿੱਚ ਨਹੀਂ, ਬਲਕਿ ਸੱਚਾਈ, ਸਿਹਤ ਅਤੇ ਸੇਵਾ ਵਿੱਚ ਹੈ। ਧੰਨਵਾਦ।
ਯੁੱਧ ਨਸ਼ਿਆਂ ਵਿਰੁੱਧ।
ਤੇ ਅਸੀਂ ਇੱਕ ਜਿਹੜਾ ਇਹ ਪ੍ਰੋਗਰਾਮ ਉਲੀਕਿਆ, ਉਸ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਸਾਡੇ ਅਸਿਸਟੈਂਟ ਡਾਇਰੈਕਟਰ ਯੁਵਕ ਸੇਵਾਵਾਂ ਵਿਭਾਗ ਕਪੂਰਥਲਾ ਮੁੱਖ ਮਹਿਮਾਨ ਵਜੋਂ ਔਰ ਵਿਸ਼ੇਸ਼ ਤੌਰ ਤੇ ਨਾਲ ਸਾਡੇ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਕਸ਼ਮੀਰ ਸਿੰਘ ਜੀ ਮੱਲ੍ਹੀ ਔਰ ਸਮਾਜ ਸੇਵਕ ਰਮਨ ਨਹਿਰਾ ਜੀ ਔਰ ਨਾਲ ਨਾਲ ਸਾਡੇ ਇੱਥੋਂ ਦੇ ਹੀ ਸਪਰੋੜ ਦੇ ਸਾਬਕਾ ਸਰਪੰਚ ਕੁਲਦੀਪ ਰਾਮ ਜੀ, ਬੱਚਿਓ ਔਰ ਲਵਲੀ ਦੇ ਸਟੂਡੈਂਟ ਔਰ ਜਸ਼ਨ ਗਿੱਲ ਜੀ ਪ੍ਰੋਗਰਾਮ ਅਫਸਰ, ਸਾਡੇ ਮੈਂਬਰ ਸਾਹਿਬਾਨ ਔਰ ਨੇਤਰਹੀਣ ਆਸ਼ਰਮ ਦੇ ਪ੍ਰਧਾਨ ਪਰਮਜੀਤ ਸਿੰਘ ਜੀ ਔਰ ਸਮੂਹ ਕਮੇਟੀ ਨੇਤਰਹੀਣ ਆਸ਼ਰਮ ਦੀ ਔਰ ਜਿੰਨੇ ਵੀ ਸਾਡੇ ਨੇਤਰਹੀਣ ਭਰਾ ਬੈਠੇ ਨੇ ਨਾਲ ਸਾਡੇ, ਔਰ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਵੀ ਆ ਔਰ ਧੰਨਵਾਦ ਵੀ ਆ। ਸਾਡੇ ਡਾਇਰੈਕਟਰ ਸਾਹਿਬ ਰਵੀ ਦਾਰਾ ਜੀ ਤਕਰੀਬਨ ਕਾਫੀ ਵਧੀਆ ਜਿਹੜੇ ਸਾਡੇ ਕਲੱਬ ਆ ਕੰਮ ਕਰਦੇ ਆ। ਇਹ ਯੁਵਕ ਸੇਵਾਵਾਂ ਕਲੱਬ ਜਿਹੜੀ ਭੁੱਲਾਰਾਈ ਆ, ਸਾਡੇ ਜਸ਼ਨਜੀਤ ਦੇ ਅਗਵਾਈ ਦੇ ਵਿੱਚ ਕੰਮ ਕਰਦੀ ਆ। ਡਾਇਰੈਕਟਰ ਸਾਹਿਬ, ਸੰਸਥਾ ਇੱਦਾਂ ਦੀ ਆ ਵੀ ਜੇ ਤੁਸੀਂ ਜਦੋਂ ਮਰਜ਼ੀ ਹੁਕਮ ਲਾਓ, ਚਾਹੇ ਇੱਕ ਦਿਨ ਪਹਿਲਾਂ ਲਾ ਲਓ, ਚਾਹੇ 2 ਦਿਨ ਪਹਿਲਾਂ ਲਾ ਲਓ, ਇਹ ਹਰ ਵੇਲੇ ਹੀ ਸਮਾਜ ਸੇਵਾ ਦੇ ਖੇਤਰ 'ਚ ਆਪਣਾ ਯੋਗਦਾਨ ਪਾਉਣ ਲਈ ਤਿਆਰ ਰਹਿੰਦੀ ਆ। ਹਰ ਅਫਸਰ, ਹਰ ਜਿੰਨੇ ਵੀ ਸਿਆਸਤਦਾਨ ਨੇ, ਸਾਰੇ ਇਸ ਕਲੱਬ ਨਾਲ ਜੁੜੇ ਹੋਏ ਨੇ। ਔਰ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਗਰਮੀ ਬਹੁਤ ਆ, ਤੁਹਾਨੂੰ ਬੇਨਤੀ ਕਰੂੰਗਾ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਸਰਕਾਰ ਦੀ, ਪੰਜਾਬ ਗੌਰਮੈਂਟ ਦੀ ਆ, ਇਹ ਮਹੱਲੇ ਮਹੱਲੇ, ਘਰ ਘਰ ਪਹੁੰਚਾਉਣ ਦਾ ਆਪਾਂ ਸੱਦਾ ਦੇ ਰਹੇ ਹਾਂ ਸਾਰੇ ਜਾਣੇ। ਔਰ ਵੱਧ ਤੋਂ ਵੱਧ ਪੰਜਾਬ 'ਚ ਨਸ਼ਾ ਆਪਾਂ ਖਤਮ ਕਰਨ ਦੀ ਗੱਲ ਕਰਨੀ ਆ। ਔਰ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਹੁਣ ਮੈਂ ਬੇਨਤੀ ਕਰੂੰਗਾ ਗੋਗਨਾ ਜੀ ਨੂੰ ਤੇ ਅਗਾਂਹ ਦਾ ਜਿਹੜਾ ਪ੍ਰੋਗਰਾਮ ਹੈ ਤੁਹਾਨੂੰ ਦੱਸਣਗੇ। ਬਹੁਤ ਬਹੁਤ ਧੰਨਵਾਦ, ਜੀ ਆਇਆਂ ਜੀ।
ਪੰਜਾਬ ਵੱਲੋਂ, ਜ਼ਿਲ੍ਹਾ ਕਪੂਰਥਲਾ ਵੱਲੋਂ ਇੱਕ ਮਾਨਤਾ ਦਿੱਤੀ ਗਈ ਹੈ, ਸਾਨੂੰ ਇੱਕ ਨੰਬਰ ਦਿੱਤਾ ਗਿਆ ਵਾ। ਇਹਦੇ ਤਹਿਤ ਜਿਹੜੇ ਆ ਅਸੀਂ ਅਲੱਗ-ਅਲੱਗ ਜਿਹੜੇ ਪ੍ਰੋਗਰਾਮ ਆ, ਉਹ ਕਰਨ ਦੇ ਲਈ ਜਿਹੜਾ ਸਾਡੀ ਚੋਣ ਕੀਤੀ ਗਈ ਹੈ। ਅਸੀਂ ਤਾਂ ਸਮਾਜ ਸੇਵੀ ਸੰਸਥਾਵਾਂ 'ਚ ਕੰਮ ਕਰਦੇ ਹੀ ਹਾਂ ਲਗਾਤਾਰ। ਜਸ਼ਨਪ੍ਰੀਤ, ਹਾਂਜੀ, ਜਸ਼ਨ ਬਿਜ਼ੀ ਹੈਗੇ ਆ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਸਭ ਨੂੰ ਜੀ ਆਇਆਂ ਨੂੰ ਕਹਿਣਗੇ। ਜਸ਼ਨਪ੍ਰੀਤ, ਹਾਂਜੀ, ਜਸ਼ਨ ਬਿਜ਼ੀ ਹੈਗੇ ਆ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਸਭ ਨੂੰ ਜੀ ਆਇਆਂ ਨੂੰ ਕਹਿਣਗੇ।
ਲਓ ਜੀ, ਕਹਿੰਦੇ ਆ ਕਿ ਜਰਮਨੀ ਦਾ ਹੰਕਾਰ, ਇੰਗਲੈਂਡ ਦਾ ਰੋਹਬ, ਅਮਰੀਕਾ ਦੀ ਧਮਕੀ, ਇਟਲੀ ਦੀ ਚੁੱਪ, ਯੂਨਾਨ ਦੀ ਸ਼ਾਂਤੀ, ਇਜ਼ਰਾਈਲ ਦਾ ਬਦਲਾ, ਫਰਾਂਸ ਦਾ ਫੈਸ਼ਨ ਤੇ ਪੰਜਾਬ ਦੇ ਪੰਜਾਬੀ ਵਰਲਡ ਫੇਮਸ ਆ। ਪੰਜਾਬੀ ਦੁਨੀਆ ਦੇ ਜਿਹੜੇ ਵੀ ਕੋਨੇ 'ਚ ਗਏ ਆ, ਉੱਥੇ ਉਹਨਾਂ ਨੇ ਝੰਡੇ ਗੱਡੇ ਆਪਣੇ, ਚਾਹੇ ਮਿਹਨਤ ਦਾ ਹੋਵੇ, ਚਾਹੇ ਕਲਾਕਾਰੀ ਦਾ ਹੋਵੇ, ਚਾਹੇ ਭਲਵਾਨੀ ਦਾ ਹੋਵੇ, ਚਾਹੇ ਖੇਡਾਂ ਦਾ ਹੋਵੇ।
ਸੋ ਪੰਜਾਬ ਸਰਕਾਰ ਦਾ ਇਹ ਮਿਸ਼ਨ ਆ ਕਿ ਜਿਹੜੇ ਝੰਡੇ ਗੱਡਣ ਦਾ ਜਿਹੜਾ ਸੰਕਲਪ ਆ ਪੰਜਾਬੀਆਂ ਦਾ, ਉੱਦਾਂ ਦਾ ਉੱਦਾਂ ਹੀ ਬਰਕਰਾਰ ਰਹਿਣਾ ਚਾਹੀਦਾ ਆ। ਸੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਤੁਹਾਡੇ ਪਿੰਡ ਦੇ ਵਿੱਚ ਇੱਕ ਯੁਵਕ ਸੇਵਾਵਾਂ ਵਿਭਾਗ ਵੱਲੋਂ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਨੌਜਵਾਨ ਸਭਾ ਬਣੀ ਹੋਈ ਆ, ਯੁਵਕ ਸੇਵਾਵਾਂ ਵਿਭਾਗ ਤੋਂ ਮਾਨਤਾ ਪ੍ਰਾਪਤ, ਉਹਦੇ ਸਾਰੇ ਮੈਂਬਰਾਂ ਔਰ ਪਿੰਡ ਦੀ ਪੰਚਾਇਤ ਔਰ ਬਾਕੀ ਜਿੰਨੇ ਵੀ ਪਿੰਡ ਵਾਸੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਬਹੁਤ ਵਧੀਆ ਔਰ ਵੱਡੇ ਪੱਧਰ ਦਾ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਗਿਆ, ਜਿਹਦੇ ਵਿੱਚ ਸਾਰੇ ਆਏ ਹੋਏ ਵਿਦਵਾਨਾਂ ਨੇ, ਚਾਹੇ ਮੈਂ ਕਸ਼ਮੀਰ ਸਿੰਘ ਉਹਨਾਂ ਦੀ ਗੱਲ ਕਰਾਂ, ਵਕੀਲ ਸਾਹਿਬ ਦੀ, ਗੋਗਨਾ ਸਾਹਿਬ ਦੀ ਗੱਲ ਕਰਾਂ, ਸੁਖਵਿੰਦਰ ਜੀ ਦੀ, ਔਰ ਬਹੁਤ ਸਾਰੇ ਜਿਹੜੇ ਕਲੱਬ ਦੇ ਮੈਂਬਰ ਸੀਗੇ, ਉਹਨਾਂ ਨੇ ਵੀ ਨਸ਼ੇ ਦੇ ਖਿਲਾਫ ਆਪਣੇ ਜਿਹੜੇ ਆ ਬਿਆਨ ਜਿਹੜੇ ਆ ਆਪਣਾ ਦਿੱਤੇ ਆ। ਔਰ ਇਸ ਮੌਕੇ ਤੇ ਜਿੰਨੇ ਵੀ ਅੱਜ ਹਿੱਸੇਦਾਰ ਸੀਗੇ, ਉਹਨਾਂ ਸਾਰਿਆਂ ਵੱਲੋਂ ਇਹ ਪ੍ਰਣ ਵੀ ਲਿਆ ਗਿਆ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਨਾ ਤਾਂ ਕਦੀ ਨਸ਼ਾ ਕਰਾਂਗੇ ਔਰ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਵੀ ਅਸੀਂ ਮੋਟੀਵੇਟ ਕਰਾਂਗੇ। ਮਿਹਰਬਾਨੀ, thank you, ਸ਼ੁਕਰੀਆ।
ਯੁਵਕ ਸੇਵਾਵਾਂ ਕਲੱਬ ਭੁੱਲਾਰਾਈ ਵੱਲੋਂ ਨੇਤਰਹੀਣ ਆਸ਼ਰਮ ਜਿਹੜਾ ਹੈਗਾ, ਉੱਥੇ ਬੜਾ ਵਧੀਆ ਇੱਕ ਪ੍ਰੋਗਰਾਮ ਕੀਤਾ ਗਿਆ, ਜਿਹੜਾ ਕਿ ਸਰਕਾਰ ਵੀ ਉਡੀਕ ਰਹੀ ਆ ਨਸ਼ਿਆਂ ਵਿਰੁੱਧ। ਸੋ ਇਹ ਸੈਮੀਨਾਰ ਜਿਹੜਾ ਬਹੁਤ ਵਧੀਆ ਇੱਥੇ ਹੋਇਆ ਹੈ। ਇਹਦੇ ਵਿੱਚ ਡਾਇਰੈਕਟਰ ਜਿਹੜੇ ਜਲੰਧਰੋਂ ਆਏ ਨੇ, ਉਹਨਾਂ ਨੇ ਵੀ ਆਪਣੇ ਗੀਤਾਂ ਦੇ ਨਾਲ, ਰਵੀ ਜੀ ਆਪਣੀ ਗੀਤਾਂ ਦੇ ਨਾਲ ਔਰ ਭਾਸ਼ਣ ਦੇ ਨਾਲ ਬੜਾ ਵਧੀਆ ਬੱਚਿਆਂ ਨੂੰ ਸਮਝਾਇਆ। ਔਰ ਅੱਜ ਕੱਲ੍ਹ ਜਿਹੜਾ ਨਸ਼ਾ ਆ, ਇੰਨਾ ਕੋਹੜ ਬਣ ਚੁੱਕਾ ਹੈ ਕਿ ਸਾਰੀ ਜਗ੍ਹਾ ਜਿਹੜਾ ਹੈਗਾ, ਕਿਸੇ ਦਾ ਪੁੱਤ ਜਾ ਰਿਹਾ, ਕਿਸੇ ਦਾ ਭਰਾ ਜਾ ਰਿਹਾ, ਕਿਸੇ ਦਾ ਪਤੀ ਜਾ ਰਿਹਾ। ਸੋ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਜਿਹੜੇ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ ਹੋਈ ਆ, ਉਹਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਔਰ ਆਪਾਂ ਆਪ ਰਲ ਕੇ ਇਸ ਵਿਰੁੱਧ ਜਿਹੜਾ ਹੈਗਾ ਉਹ ਯੁੱਧ ਛੇੜੀਏ ਔਰ ਸਾਡੇ ਆਲੇ ਦੁਆਲੇ ਕੋਈ ਵੀ ਜਿਹੜਾ ਕੋਈ ਨਸ਼ਾ ਕਰਦਾ ਆ, ਉਹਦੀ ਸੂਚਨਾ ਜਿਹੜੀ ਆਪਾਂ ਪੁਲਿਸ ਨੂੰ ਦਿੱਤੀ ਜਾਵੇ ਔਰ ਪੁਲਿਸ ਵੀ ਇਹ ਸੂਚਨਾ ਜਿਹੜੀ ਆ ਉਹ ਗੁਪਤ ਰੱਖਦੀ ਆ, ਨਾ ਕਿ ਤੁਹਾਡਾ ਨਾਮ ਉਜਾਗਰ ਹੁੰਦਾ ਆ। ਸੋ ਆਪਾਂ ਆਪਣਾ ਘਰ ਵੀ ਬਚਾਉਣਾ ਆ, ਆਪਣਾ ਮੁਹੱਲਾ ਔਰ ਆਪਣਾ ਸ਼ਹਿਰ ਬਚਾਉਣਾ ਆ, ਆਪਣਾ ਦੇਸ਼ ਬਚਾਉਣਾ ਆ। ਪੰਜਾਬ ਸਰਕਾਰ ਨੇ ਜਿਹੜਾ ਇਹ ਮੁਹਿੰਮ ਛੇੜੀ ਆ, ਆਪਾਂ ਸਾਰੇ ਰਲ ਕੇ ਇਸ ਵਿੱਚ ਭਾਗ ਲਈਏ ਔਰ ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ ਹੋਈ ਆ, ਇਸ ਨੂੰ ਆਪਾਂ ਵੱਧ ਚੜ੍ਹ ਕੇ ਚੜ੍ਹਾਈਏ। ਜੈ ਸ਼੍ਰੀ ਰਾਮ ਜੀ।